2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗ ਗਿਆ ਤੇ ਇਹ ਝਟਕਾ ਮੋਹਾਲੀ ਦੇ ਵਿੱਚ ਲੱਗਿਆ, ਕਿਉਂਕਿ 40 ਦੇ ਕਰੀਬ ਪਰਿਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਇਹ ਲੋਕ ਖੁਸ਼ ਹੋ ਕੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਰਮਨਪ੍ਰੀਤ ਕੌਰ ਕੁੰਬੜਾ ਜੀ ਸਾਡੇ ਨਾਲ ਨੇ, ਇਹਨਾਂ ਦੀ ਅਗਵਾਈ 'ਚ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਇਹਨਾਂ ਨੌਜਵਾਨਾਂ ਨੇ ਵੱਡੀ ਗਿਣਤੀ 'ਚ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਵਿੱਚ ਮਹਿਲਾਵਾਂ ਨੇ, ਵਿੱਚ ਨੌਜਵਾਨ ਵੀਰ ਨੇ, ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤਾਂ ਵਿਧਾਇਕ ਕੁਲਵੰਤ ਸਿੰਘ ਨੇ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਦਿੱਤਾ ਹੈ। ਤਾਂ ਮੈਡਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਕੀ ਭਰੋਸਾ ਦਿੱਤਾ ਤੁਸੀਂ ਇਹ ਸਾਰੇ ਜਿਹੜੇ ਲੋਕ ਖੜੇ ਨੇ ਇਹਨਾਂ ਨੂੰ ਵੀ ਪਾਰਟੀ 'ਚ ਤੁਸੀਂ ਅੱਜ ਸ਼ਾਮਲ ਕਰਵਾਇਆ? ਕਿਉਂਕਿ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਪਾਰਟੀ ਦੇ ਵਿੱਚ ਆਉਂਦਾ, ਜੁਆਇਨ ਕਰਦਾ, ਤਾਂ ਉਹ ਕੁਛ ਨਾ ਕੁਛ ਮੰਗਦਾ ਵੀ ਮੈਨੂੰ ਚੇਅਰਮੈਨ ਲਾ ਦਿਓ ਜੀ, ਮੈਨੂੰ ਐਮਸੀ ਦੀ ਟਿਕਟ ਦੇ ਦਿਓ ਜੀ, ਤੇ ਇਹ ਚੀਜ਼ਾਂ ਤੁਸੀਂ ਕਿਵੇਂ ਇਹਨਾਂ ਦੇ ਨਾਲ ਮੈਨੇਜ ਕੀਤੀਆਂ ਨੇ?
ਵੈਸੇ ਤਾਂ ਇਹਨਾਂ ਦੇ ਪਹਿਲਾਂ ਹੀ ਕੰਮ ਹੁੰਦੇ ਸੀਗੇ, ਕਿਉਂਕਿ MLA sir ਨੇ, ਸਰਦਾਰ ਕੁਲਵੰਤ ਸਿੰਘ ਨੇ ਪਹਿਲਾਂ ਕਦੇ ਵੀ ਨਹੀਂ ਇਹ ਦੇਖਿਆ ਵੀ ਇਹ ਅਕਾਲੀ ਆ ਜਾਂ ਇਹ ਕਾਂਗਰਸ ਹੈ ਜਾਂ ਕੋਈ ਵੀ ਕਿਸੇ ਵੀ ਪਾਰਟੀ ਨਾਲ ਆ। ਸਰ ਨੇ ਪਹਿਲ ਦੇ ਆਧਾਰ ਤੇ ਕੰਮ ਕੀਤਾ। ਜਦੋਂ ਸਾਰੇ ਸਾਡੇ MLA sir Kulwant sir mayor ਸੀਗੇ, ਉਦੋਂ ਵੀ ਸਾਰੀਆਂ ਜਿਵੇਂ ਅਸੀਂ 50 ਮੈਂਬਰ ਹੁੰਦੇ ਸੀਗੇ ਤੇ ਉਹਨਾਂ ਨੇ ਕਦੇ ਫਰਕ ਨਹੀਂ ਸੀ ਕੀਤਾ ਵੀ ਇਹਦਾ ਕੰਮ ਨਹੀਂ ਕਰਨਾ, ਇਹਦਾ ਕੰਮ ਨਹੀਂ ਕਰਨਾ। ਸਰ ਪਹਿਲ ਦੇ ਆਧਾਰ ਤੇ ਕਰਦੇ ਸੀਗੇ। ਜਿੱਦਾਂ ਹੀ ਹੁਣ ਇਹ ਸਾਰੇ ਮੇਰਾ ਭਾਈਚਾਰਾ ਉੱਥੇ ਤੇ ਆਇਆ ਜੁਝਾਰ ਨਗਰ ਤੋਂ, ਤੇ ਇਹ ਇਹਨਾਂ ਦੇ ਪਹਿਲਾਂ ਵੀ ਕੰਮ ਹੁੰਦੇ ਸੀ। ਇਹ ਸਰ ਦੇ ਜਾਂ ਪਾਰਟੀ ਤੋਂ ਖੁਸ਼ ਹੋ ਕੇ ਆਏ ਨੇ ਤੇ ਇਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਠੀਕ ਹੈ, ਕਿੰਨੇ ਪਰਿਵਾਰ ਨੇ ਜੀ ਟੋਟਲ, ਪਹਿਲਾਂ ਕਿਹੜੀ ਪਾਰਟੀ ਦੇ ਵਿੱਚ ਸੀਗੇ ਇਹ?
ਇਹ ਸਾਰੇ ਪਹਿਲਾਂ ਕਾਂਗਰਸ ਪਾਰਟੀ ਤੋਂ ਸੀਗੇ ਤੇ 50 ਘਰ ਨੇ ਇਹ। ਹਾਂਜੀ।
ਤੇ ਕਿੰਨਾ ਕੁ ਵੱਡਾ ਫਾਇਦਾ ਹੋਣਾ ਮੋਹਾਲੀ ਦੇ ਵਿੱਚ 2027 ਦੇ ਜਿਹੜੇ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ?
ਸਰ, ਫਾਇਦਾ ਤਾਂ ਦੇਖੋ ਹੋ ਹੀ ਗਈ ਹੋਊਗਾ ਜਦੋਂ ਇੱਕ ਅਸੀਂ ਐਡਾ ਵੱਡਾ ਪਰਿਵਾਰ ਜੁੜ ਗਿਆ।
ਜਿਹੜੇ ਬਿੱਲ ਮਾਫ ਕੀਤੇ ਹੋਏ ਨੇ, ਕਿਉਂ ਬਿਜਲੀ ਦੇ ਬਿੱਲ ਬਹੁਤ ਵੱਡੇ ਵੱਡੇ ਆਉਂਦੇ ਸੀਗੇ ਤੇ ਆਪਾਂ ਗਰੀਬ ਬੰਦੇ ਜੀ, ਦਿਹਾੜੀ ਘੱਟ ਹੈ ਜੀ, ਦਿਹਾੜੀ ਘੱਟ ਹੈ ਤਾਂ ਬਿੱਲ ਬਹੁਤ ਲੰਬੇ ਲੰਬੇ ਆਉਂਦੇ ਸੀਗੇ, ਉਹ ਬਿੱਲਾਂ ਤੋਂ ਮੁਕਤੀ ਮਿਲ ਗਈ ਹੈ ਜੀ। ਕਹਿਣ ਦਾ ਬਾਅਦ ਚਾਚੀ ਨਾਮ ਸਾਡੀ ਜ਼ੀਰੋ ਹੈ ਤੇ ਜ਼ੀਰੋ ਹੀ ਬਿੱਲ ਆਉਂਦਾ ਹੈ ਸਾਡਾ ਵੀ, ਤੇ ਹੁਣ ਚਾਚਾ ਜੀ ਵੀ ਖੁਸ਼ ਨੇ ਸਾਡੇ ਤੇ ਹਾਂਜੀ, ਤੇ ਹੁਣ ਕਹਿਣ ਦਾ ਭਾਵ ਭਗਵੰਤ ਮਾਨ ਤੋਂ ਸਾਰੇ ਖੁਸ਼ ਨੇ ਜੀ, ਤੇ ਹਾਂ ਖੁਸ਼ੀ ਦੀ ਲਹਿਰ ਚੱਲ ਰਹੀ ਹੈ ਜੀ ਪਿੰਡ 'ਚ।
ਮੈਮ, ਲੇਡੀਜ਼ ਕਾਫੀ ਵੱਡੀ ਗਿਣਤੀ 'ਚ ਆਈਆਂ ਨੇ ਤੇ ਬਟ 1000 ਰੁਪਇਆ ਕਿਤੇ ਨਾ ਕਿਤੇ ਚੁੱਭਦਾ ਹੈਗਾ ਵੀ ਸਾਨੂੰ 1000 ਰੁਪਇਆ ਨਹੀਂ ਮਿਲਿਆ, ਉਹਨੂੰ ਕਿੱਦਾਂ ਦੇਖਿਆ ਇਹਨਾਂ ਮਹਿਲਾਵਾਂ ਨੇ ਸਾਰੀਆਂ ਨੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ?
ਉਹ ਵੀ ਸ਼ਾਇਦ ਮਾਰਚ ਅਪ੍ਰੈਲ 'ਚ ਸ਼ੁਰੂ ਹੋ ਜਾਊਗਾ। ਵੈਸੇ ਇੱਕ ਮੈਂ ਭਗਵੰਤ ਮਾਨ ਸਾਡੀ ਆਮ ਪਾਰਟੀ ਨੇ ਇੱਕ ਮਤਲਬ ਇਹਨਾਂ ਲਈ ਇੱਕ ਰੁਜ਼ਗਾਰ ਸ਼ੁਰੂ ਕੀਤਾ ਹੈ, ਪਹਿਲ ਦਾ ਇਹ ਉਹ ਮਤਲਬ ਉਹ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਸਾਡੀਆਂ ਮਤਲਬ ਸਕੂਲਾਂ ਦੀਆਂ ਵਰਦੀਆਂ, ਕਿਉਂਕਿ ਇਹ ਕਈ ਲੋਕ ਇਹੀ ਕਹਿੰਦੇ ਆ, ਸਾਡੀਆਂ ਲੇਡੀਜ਼ ਇਹੀ ਕਹਿੰਦੀਆਂ ਵੀ ਤੁਸੀਂ ਮਤਲਬ 1000 ਰੁਪਏ ਛੱਡੋ, ਸਾਨੂੰ ਰੁਜ਼ਗਾਰ ਦਿਓ।
ਹਾਂਜੀ।
ਵੀਰੇ, ਯੂਥ ਵੱਡੀ ਗਿਣਤੀ 'ਚ ਅੱਜ ਜੁਆਇਨ ਕੀਤਾ ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿੱਦਾਂ ਦੀ ਰਹੀ?
ਜੀ, ਸਪੈਸ਼ਲ ਭਗਵੰਤ ਮਾਨ ਸਰਕਾਰ ਨੇ ਆਪਣਾ ਕਾਲ, ਆਪਣਾ ਨੰਬਰ, ਹੈਲਪਲਾਈਨ ਨੰਬਰ ਲਾਇਆ ਹੋਇਆ ਹੈ।
ਹੈਲਪਲਾਈਨ ਨੰਬਰ।
ਜਿਹੜਾ ਮਰਜ਼ੀ ਕਾਲ ਕਰੇ, ਜਿਹੜਾ ਮਰਜ਼ੀ ਤਸਕਰ ਫੜਾ ਦੇਵੇ ਵੀਡੀਓ ਦੇ ਕੇ, ਬਹੁਤ ਵਧੀਆ। ਪਹਿਲੇ ਦੇ ਜੀ ਥਾਣੇ ਜਾਂਦੇ ਸੀਗੇ, ਕੋਈ ਨਹੀਂ ਸੁਣਦਾ ਸੀਗਾ ਜੀ। ਸਾਡੇ ਤੋਂ ਪਹਿਲਾਂ ਅਮਲੀ ਬੈਠੇ ਹੁੰਦੇ ਸੀਗੇ, ਸੌਂਫੀ ਬੰਦੇ ਬਾਹਰ ਭੱਜ ਲੈਂਦੇ ਸੀਗੇ। ਹੁਣ ਅਮਲੀਆਂ ਨੂੰ ਡਰ ਪਿਆ ਹੋਇਆ, ਸਾਡੇ ਜੀ ਆਮ ਆਦਮੀ ਬੰਦੇ ਖੁੱਲੇ ਘੁੰਮ ਰਹੇ, ਨਜ਼ਾਰੇ ਲੈ ਰਹੇ ਆ ਜੀ। ਜੈ ਬਾਬੇ ਦੀ ਹੈ ਜੀ।
ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ 'ਚ ਤੁਸੀਂ ਅੱਜ ਸ਼ਾਮਲ ਹੋਏ ਹੋ, ਕਿੰਨਾ ਕੁ ਵੱਡਾ ਬਲ ਮਿਲੂਗਾ, ਕਿਉਂਕਿ 2027 ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਤੇ ਮੋਹਾਲੀ 'ਚ ਅਜਿਹੇ ਕਿਹੜੇ ਕੰਮ ਨੇ ਜਿਹੜੇ ਜਿਨ੍ਹਾਂ ਤੋਂ ਤੁਸੀਂ ਖੁਸ਼ ਹੋਏ ਹੋ ਵੀ ਅੱਜ ਕੰਮ ਹੋ ਗਏ, ਹੁਣ ਜਾਣਾ ਚਾਹੀਦਾ ਪਾਰਟੀ 'ਚ ਆਪਾਂ ਨੂੰ?
ਦੇਖੋ ਜੀ, ਆਪਾਂ ਕਾਂਗਰਸੀ ਸੀਗੇ, ਸਾਨੂੰ ਉਹਨਾਂ 'ਚ ਰਹਿ ਕੇ ਵੀ ਬਲ ਨਹੀਂ ਮਿਲਿਆ, ਉਹਨਾਂ 'ਚ ਬਿਨਾਂ ਮਿਲੇ ਵੀ ਬਲ ਮਿਲਦਾ ਰਿਹਾ। ਸਹੀ ਗੱਲ ਦੱਸ ਰਿਹਾ, ਪਹਿਲ ਦੇ ਆਧਾਰ ਤੇ ਬਹੁਤ ਕੰਮ ਹੁੰਦੇ ਰਹੇ। ਮੈਂ ਖੁਦ 10 ਕੁੜੀਆਂ ਦਾ ਵਿਆਹ ਕਰਿਆ ਸੀਗਾ, ਮੈਂ ਕਾਂਗਰਸੀ ਸੀਗਾ, MLA sir ਕੋਲ ਆਇਆ, ਰਮਨ ਦੀਦੀ ਕੋਲ ਆਇਆ, ਬਿਨਾਂ ਕਹੇ ਵੀ ਕਾਂਗਰਸੀ ਕਿਹਾ, ਬਿਨਾਂ ਫੀਤਾ ਪਾਇਆ ਚੱਕ ਕੇ ਵਿਆਹ ਕਰਤੇ। 1.5-1.5 ਲੱਖ ਦਾ ਦਾਜ ਦਿਆ, ਸਿਕਲੀਗਰ ਭਾਈਚਾਰਾ ਖੁਦ ਬੋਲ ਕੇ ਗਿਆ। ਹਜੇ ਵੀ ਪਿੰਡ 'ਚ ਜਾ ਕੇ ਪੁੱਛ ਲੋਗੇ, ਸਾਰੇ MLA sir ਵਾਸਤੇ ਵਧੀਆ ਦੱਸਣਗੇ, ਵਧੀਆ ਕੰਮ ਹੋ ਰਿਹਾ, ਪਹਿਲ ਦੇ ਆਧਾਰ ਤੇ ਬਹੁਤ ਵਧੀਆ ਕੰਮ ਹੋ ਰਿਹਾ।
ਮੈਡਮ, ਆਉਣ ਵਾਲੇ ਸਮੇਂ 'ਚ ਹੋਰ ਵੀ ਵਿਚਾਰ ਕੀਤਾ ਜਾ ਰਿਹਾ ਕਿ ਪਾਰਟੀ ਦੇ ਨਾਲ ਹੋਰ ਇਹੋ ਜਿਹੇ ਬੰਦੇ ਜੋੜੇ ਜਾਣ?
ਸਰ ਦੇਖੋ, ਪਹਿਲਾਂ ਤਾਂ ਵੈਸੇ ਜੁੜੇ ਹੋਏ ਆ, ਹੋਰ ਵੀ ਜੁੜਨਗੇ, ਕਿਉਂਕਿ ਜਦੋਂ ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣੀ ਹੈ, ਕਿਉਂਕਿ ਸਰ ਨੇ ਕਦੇ, MLA sir ਨੇ ਕਦੇ ਵੀ ਇਹ ਨਹੀਂ ਕੁਐਸਚਨ ਕੀਤਾ ਤੁਸੀਂ ਕਾਂਗਰਸ ਤੋਂ ਆਏ ਹੋ, ਤੁਸੀਂ ਅਕਾਲੀ ਹੋ ਜਾਂ ਕੁਛ।
ਹਾਂਜੀ, ਕਾਂਗਰਸ ਹੋ ਗਏ, ਹਾਂਜੀ।
ਸਰ ਨੇ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੰਮ ਕੀਤਾ।
ਮੈਡਮ, ਪਿਛਲੀਆਂ ਸਰਕਾਰਾਂ ਦੀ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਕਾਂਗਰਸ ਛੱਡ ਕੇ ਆਏ, ਫਿਰ ਕਾਂਗਰਸ ਨੇ ਕਿਉਂ ਨਹੀਂ ਬਾਂਹ ਫੜੀ? ਯੂਥ ਸੀਗਾ, ਯੂਥ ਨੂੰ ਰੋਜ਼ਗਾਰ ਸਰਕਾਰ ਦਾ ਕੰਮ ਹੁੰਦਾ ਵੀ ਦਈਏ ਅਸੀਂ, ਕਿਤੇ ਨਾ ਕਿਤੇ ਯੂਥ ਵੀ ਨਾਰਾਜ਼ ਹੋ ਗਿਆ ਪਿਛਲੀਆਂ ਪਾਰਟੀਆਂ ਤੋਂ, ਇਸ ਕਰਕੇ ਹੁਣ ਆਮ ਆਦਮੀ ਪਾਰਟੀ ਜਾ ਰਹੇ ਨੇ ਲੋਕ।
ਸਰ ਮੈਂ ਖੁਦ ਦੇਖੋ ਕਾਰਪੋਰੇਸ਼ਨ ਦੀ ਕਹੂੰ ਦੱਸਿਆ ਵੀ MC ਆ ਮੈਂ ਉੱਥੇ ਦੀ। ਦੇਖੋ 4.5 ਸਾਲ ਤਾਂ ਵੈਸੇ ਨਿਕਲ ਹੀ ਗਏ, ਕਿਉਂਕਿ ਸਾਡੇ ਦੇਖੋ ਅਮਰਜੀਤ ਸਿੰਘ ਜੀਤੀ ਦੇਖੋ ਬੈਠਾ ਉੱਥੇ, ਮਤਲਬ ਉਹ ਕੋਈ ਵੀ ਸਾਡੇ ਮੋਹਾਲੀ ਸ਼ਹਿਰ ਦਾ ਇੰਨਾ ਬੁਰਾ ਹਾਲ ਆ ਸਫਾਈ ਪੱਖੋਂ, ਮਤਲਬ ਨਾ ਕਿਸੇ ਦਾ ਉੱਥੇ ਕੰਮ ਹੋ ਰਿਹਾ। ਮਤਲਬ ਮੈਂ ਇਹੀ ਚਾਹੁੰਦੀ ਹਾਂ ਵੀ ਜਦੋਂ ਸਾਨੂੰ ਇੱਕ ਪਰਮਾਤਮਾ ਐਡੀ ਵੱਡੀ ਵਡਿਆਈ ਦੇ ਦਿੰਦਾ ਤਾਂ ਸਾਨੂੰ ਲੋਕਾਂ ਦੇ ਕੰਮ ਆਉਣਾ ਚਾਹੀਦਾ। ਪਰ ਦੇਖੋ ਅਮਰਜੀਤ ਸਿੰਘ ਜੀਤੀ ਤੇ ਉਹ ਕੁਰਸੀ ਤੇ ਬੈਠਾ, ਨਾ ਹੀ ਉਹ ਦੇਖੋ ਸਾਡੇ 50 ਮੈਂਬਰਾਂ ਚੋਂ ਕਿਸੇ ਦਾ ਵੀ ਕੰਮ ਨਹੀਂ ਹੁੰਦਾ ਹੈਗਾ। ਨਾ ਸਾਡੇ ਦੇਖੋ ਮੋਹਾਲੀ ਸ਼ਹਿਰ ਦੇ ਸਫਾਈ ਦਾ ਇੰਨਾ ਬੁਰਾ ਹਾਲ ਹੈ, ਕਿਉਂਕਿ ਦੇਖੋ ਜਿਹੜਾ ਕਾਰਪੋਰੇਸ਼ਨ ਦਾ ਇੱਕ ਮੇਅਰ ਹੁੰਦਾ, ਕਿਉਂਕਿ ਕਾਰਪੋਰੇਸ਼ਨ ਉਹਦੇ ਹੱਥ 'ਚ ਆਉਂਦੀ ਹੈ, ਉਹ ਸਰਕਾਰ ਦਾ ਕਸੂਰ ਕੱਢਦਾ, ਸਰਕਾਰ ਦਾ ਕੁਛ ਨਹੀਂ। ਜਦੋਂ ਕਾਰਪੋਰੇਸ਼ਨ ਦੇ ਵਿੱਚ ਕੁਰਸੀ ਤੇ ਹੀ ਮੇਅਰ ਬੈਠਾ ਤਾਂ ਉਹਦਾ ਹੀ ਇਹ ਚੀਜ਼ ਬਣਦੀ ਆ, ਕਿਉਂਕਿ ਮੈਂ ਪਿੰਡ ਦੀ ਸਫਾਈ ਕਰਾਵਾਂ, ਸ਼ਹਿਰਾਂ ਦੀ ਸਫਾਈ ਕਰਾਵਾਂ, ਕਿਉਂਕਿ ਜਦੋਂ ਉਹ ਕੁਰਸੀ ਤੇ ਬੈਠ ਹੀ ਗਿਆ ਤਾਂ ਮੈਂ ਨਹੀਂ ਚਾਹੁੰਦੀ ਉਹ ਬੰਦੇ ਨੂੰ ਕੁਰਸੀ ਤੇ ਬੈਠਣ ਦਾ ਕੋਈ ਹੱਕ ਨਹੀਂ ਜੇ ਤੁਸੀਂ ਕਿਸੇ ਦੇ ਕੰਮ ਨਹੀਂ ਆਉਂਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਆਹ ਵੀਰ ਜੀ ਨੇ ਸਾਡੇ ਨਾਲ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ 'ਚ, ਕੁਝ ਕਹਿਣਾ ਚਾਹੁੰਦੇ ਨੇ? ਹਾਂਜੀ।
ਹਾਂਜੀ, ਕਹਿਣਾ ਚਾਹੁੰਦੇ ਜੀ, ਆਮ ਆਦਮੀ ਪਾਰਟੀ ਸਰਕਾਰ ਬਹੁਤ ਵਧੀਆ ਸਰਕਾਰ ਹੈ ਜੀ। ਸਭ ਤੋਂ ਮੁੱਖ ਮੁੱਦਾ ਜਿਹੜਾ ਸੀਗਾ ਨਸ਼ਿਆਂ ਦਾ, ਨਸ਼ਾ ਬਹੁਤ ਖਤਮ ਕੀਤਾ ਹੈ ਪੰਜਾਬ ਦੇ ਵਿੱਚ। ਤੁਸੀਂ ਮੰਨਦੇ ਹੋ, ਸਾਰੇ ਮੰਨਦੇ ਨੇ ਕਿ ਪਹਿਲਾਂ ਨਸ਼ੇ ਦੇ ਉੱਪਰ ਕੋਈ ਬੋਲਦਾ ਨਹੀਂ ਸੀ, ਪਰ ਜਿਹੜੀ ਮਾਨ ਸਰਕਾਰ ਨੇ ਜਿਹੜੀ ਸਕੀਮ ਚਲਾਈ ਹੋਈ ਹੈ, ਮੁਹਿੰਮ ਚਲਾਈ ਹੋਈ ਹੈ ਕਿ ਜਿਹੜਾ ਕੋਈ ਵੀ ਨਸ਼ਾ ਕਰੂਗਾ ਜਾਂ ਨਸ਼ਾ ਵੇਚੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਠੀਕ ਹੈ ਜੀ। ਇੱਕ ਕੰਮ ਤਾਂ ਉਹ ਹੋ ਗਿਆ ਸਭ ਤੋਂ ਵੱਡਾ। ਠੀਕ ਹੈ ਜੀ। ਇੱਕ ਹੈਗਾ ਬਿਜਲੀ ਦੇ ਬਿੱਲ। ਅਸੀਂ ਹੈਗਾ ਗਰੀਬ ਘਰਾਂ ਤੋਂ, 3-4 ਸਾਲ ਹੋ ਗਏ ਸਰਕਾਰ ਨੂੰ, ਕੋਈ ਬਿੱਲ ਨਹੀਂ ਆਇਆ ਜੀ। ਅੱਜ ਤੱਕ ਕੋਈ ਬਿੱਲ ਨਹੀਂ ਆਇਆ, ਕੋਈ ਬਿੱਲ ਨਹੀਂ ਆਇਆ।
ਕੋਈ ਬਿੱਲ ਨਹੀਂ ਆਇਆ।
ਬਾਕੀ ਤੀਜੀ ਗੱਲ ਹੈਗੀ, ਜਦੋਂ ਆਪਾਂ MLA ਸਾਹਿਬ ਕੋਲ ਆਉਂਦੇ ਹਾਂ ਨਾ, ਬਹੁਤ ਹੀ ਆਦਰ ਸਨਮਾਨ ਨਾਲ ਸਾਡਾ ਆਦਰ ਕਰਦੇ ਨੇ, ਮਿਲਦੇ ਨੇ। ਠੀਕ ਹੈ ਜੀ। ਤੇ ਬਾਕੀ ਅਸੀਂ ਆਮ ਆਦਮੀ ਪਾਰਟੀ ਸੱਚਾਈ ਦਾ ਸਾਥ ਦਿੰਦੇ ਨੇ। ਅਸੀਂ ਅੱਜ ਤਾਂ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਬਾਕੀ 1 ਤਰੀਕ ਨੂੰ ਸਾਡੇ ਬਾਬਾ ਬਾਲਕ ਨਾਥ ਮੰਦਿਰ ਦੀ ਕਮੇਟੀ ਹੈਗੀ ਸਾਡੀ ਜਿਹੜੀ ਬਣੀ ਹੋਈ ਹੈ, ਉਹਦੇ ਵਿੱਚ ਅਸੀਂ ਬਾਬਾ ਜੀ ਦੇ ਮੰਦਿਰ ਦਾ ਨੀਂਹ ਪੱਥਰ ਰੱਖਣ, ਲੰਗਰ ਹਾਲ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ, ਜੋ ਸ਼੍ਰੀ ਕੁਲਵੰਤ ਸਿੰਘ ਜੀ ਆਣਗੇ, MLA ਸਾਹਿਬ ਆਣਗੇ, ਤੇ ਅਸੀਂ ਉਹਨਾਂ ਦਾ ਆਉਣ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਮੈਮ ਰਮਨ ਜੀ ਨੇ, ਇਹ ਸਾਡੀ ਬਹੁਤ ਸਪੋਰਟ ਕਰਦੇ ਨੇ। ਠੀਕ ਹੈ ਜੀ। ਤੇ ਬਾਕੀ ਦੇਖੋ, ਯੂਥ ਨੂੰ ਆਮ ਆਦਮੀ ਪਾਰਟੀ ਬਹੁਤ ਪ੍ਰਮੋਟ ਕਰ ਰਹੀ ਹੈ, ਤਾਂ ਕਰਕੇ ਸਾਰਾ ਯੂਥ ਇੱਥੇ ਇਕੱਠਾ ਹੋਇਆ ਜੀ। ਤੇ ਸਾਡੇ ਜੁਝਾਰ ਨਗਰ ਵੱਲੋਂ, ਬਾਬਾ ਬਾਲਕ ਨਾਥ ਕਮੇਟੀ ਵੱਲੋਂ ਤੁਹਾਡਾ ਸਾਰਾ ਦਾ ਧੰਨਵਾਦ।
ਵੀਰ ਜੀ, ਵੱਡੀ ਗਿਣਤੀ 'ਚ ਅੱਜ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ ਨੇ। ਪਿਛਲੀਆਂ ਪਾਰਟੀਆਂ ਤੋਂ ਕਿਉਂ ਦੁਖੀ ਹੋ ਗਏ ਇਹ ਲੋਕ? ਕੀ ਚੱਕਰ ਸੀਗਾ ਵੀ ਇਹਨਾਂ ਨੂੰ ਵੱਖ-ਵੱਖ ਪਾਰਟੀਆਂ 'ਚੋਂ ਇਹ ਉਹ ਪਾਰਟੀਆਂ ਹੀ ਛੱਡ ਕੇ ਅੱਜ ਤੁਹਾਡੀ ਪਾਰਟੀ 'ਚ ਆ ਗਏ?
ਭਾਜੀ ਦੇਖੋ, ਇਹਦਾ ਕਹਿਣ ਦਾ ਮਤਲਬ ਐ ਨਹੀਂ ਹੁੰਦਾ, ਕਿਉਂਕਿ ਜਿਹੜੀ ਪੁਰਾਣੀਆਂ ਪਾਰਟੀਆਂ ਦੀਆਂ ਉਹ ਸਿਰਫ ਬੈਠ ਕੇ ਇੱਕ ਦੂਜੇ ਨੂੰ ਲੜਾਣੇ ਵਾਲਾ ਕੰਮ ਕਰਦੀਆਂ ਸੀਗੀਆਂ ਕਿ ਆ ਇਸ ਮਤਲਬ ਦੂਜਿਆਂ ਦੇ ਪਰਚੇ ਕਰਾਤੇ, ਕੁਝ ਕਰਾਤਾ, ਦੋ ਧਿਰਾਂ ਨੂੰ ਲੜਾਤਾ। ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ। ਉਹ ਕਰਦੀ ਹੈ ਕਿ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਤੁਰੋ ਹੈ, ਜੋ ਸਮਾਜ ਨੂੰ, ਆਪਣੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਈਏ ਹੈ। ਸਾਰੇ ਜਿੰਨੀਆਂ ਵੀ ਜਾਤ ਹੈ, ਆਪਣਾ ਜਿੰਨੀਆਂ ਵੀ ਆਪਣੀਆਂ ਕਾਸਟ ਹੈਗੀਆਂ, ਬਰਾਦਰੀਆਂ ਹੈਗੀਆਂ, ਸਾਰੇ ਨੂੰ ਇਕੱਠੇ ਰਲ ਮਿਲ ਕੇ ਲੇਵੇ। ਦੂਜੀ ਸਰਕਾਰਾਂ, ਦੂਜੀਆਂ ਜਿਹੜੇ ਪੁਰਾਣੇ ਅਲੱਗ-ਅਲੱਗ ਸਰਕਾਰਾਂ ਸੀਗੀਆਂ, ਉਹ ਜਾਤ ਬਰਾਦਰੀ ਦੇ ਨਾਂ ਤੇ ਇੱਕ ਦੂਜੇ ਨੂੰ ਲੜਾਉਂਦੇ ਸੀਗੇ। ਹੁਣ ਲੋਕਾਂ ਨੇ ਵੀ ਕੰਮ ਦੇਖੇ ਆ ਕਿ ਆਮ ਆਦਮੀ ਪਾਰਟੀ ਇੰਨਾ ਕੰਮ ਕਰਾਉਂਦੀ ਹੈ, ਸਾਰਾ ਕੁਝ ਕਰਾਉਂਦੀ ਹੈਗੀ ਆ ਹੈ, ਕਿ ਜਿਵੇਂ ਹੁਣ ਬਿਜਲੀ ਦੇ ਬਿੱਲ ਮਾਫ ਕਰਾਏ ਆ ਹੈ, ਸਾਰਾ ਕੁਝ ਆ। ਮਤਲਬ ਲੋਕ ਆਪਣੇ ਆਪ ਦੇਖ ਕੇ ਫਿਰ ਨਾਲ ਆਪਣੇ ਆਪ ਹੀ ਜੁੜਦੇ ਹੈਗੇ ਕਿ ਇੱਕ ਜਿਹੜੀ ਸਰਕਾਰ ਆ ਹੈ, ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਉਹਨਾਂ ਨਾਲ ਲੋਕ ਖੁੱਲ੍ਹ ਕੇ ਇਸ ਲਈ ਨਹੀਂ ਆਉਂਦੇ ਦੇ, ਕਿਉਂਕਿ ਉਹ ਲੋਕਾਂ ਬਾਰੇ ਨਹੀਂ ਸੋਚਦੇ ਤੇ ਉਹ ਆਪਣੇ ਬਾਰੇ ਸੋਚਦੇ ਕਿ ਆਪਣੇ ਢਿੱਡ ਕਿਵੇਂ ਭਰੀਏ। ਆਮ ਆਦਮੀ ਪਾਰਟੀ ਦੀ ਸਰਕਾਰ ਇਹ ਹੈ ਕਿ ਆਪ ਚਾਹੇ ਘੱਟ ਖਾਵੇ, ਦੂਜਿਆਂ ਨੂੰ ਵੀ ਉਹਨਾਂ ਦੀ ਰੋਜੀ ਰੋਟੀ ਤੇ ਉਹਨਾਂ ਦੇ ਮਕਾਨ ਵਗੈਰਾ ਪੱਕੇ ਠੀਕ ਰਵੇ। ਇਹ ਸਾਡਾ ਮੋਟਿਵ ਹੈਗਾ, ਸਾਰਾ ਕੁਝ ਹੈਗਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜਿਹੜੀ ਯੂਥ ਸਾਡੇ ਕੋਲ ਅੱਜ ਆਈ ਆ, ਜੁਆਇਨਿੰਗ ਕਰੀ ਆ, ਐਵਰੀਥਿੰਗ ਕਰਿਆ ਹੈਗਾ ਉਹਨਾਂ ਨੇ।
ਤੇ ਮਤਲਬ ਬਹੁਤ ਦਿਲ ਨੂੰ ਬਹੁਤ ਖੁਸ਼ੀ ਮਿਲਦੀ ਹੈਗੀ ਹੈ ਕਿ ਨੌਜਵਾਨਾਂ ਨੂੰ ਦੇਖ ਕੇ ਕਿ ਇੰਨਾ ਵੱਧ ਚੜ੍ਹ ਕੇ ਆ ਰਹੇ ਨੇ, ਹੈ Punjab ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਹੈ ਆਪਣੇ Punjab ਨੂੰ ਵਧੀਆ ਪੁਰਾਣਾ, ਜਿਵੇਂ ਸਾਡੇ ਅਸੀਂ ਆਪਣੇ ਦਾਦੇ ਪੜਦਾਦਿਆਂ ਤੋਂ ਸੁਣਦੇ ਸੀ ਕਿ ਸਾਡਾ Punjab ਇਹੋ ਜਿਹਾ ਸੀਗਾ, ਰੰਗਲਾ Punjab ਦਾ, ਆਟੇ ਦੀ ਚਿੜੀ ਹੁੰਦੀ ਰੀਆਂ, ਇਹ ਚੀਜ਼ਾਂ ਉਹ ਜੋ ਹੁਣ ਖਤਮ ਹੋ ਚੁੱਕੀਆਂ। ਲੇਕਿਨ ਹੁਣ ਵਧੀਆ, ਹੁਣ ਜਿਵੇਂ ਸਾਰੀ ਯੂਥ ਇਕੱਠੀ ਹੋ ਰਹੀ ਆ, ਮੈਂ ਤਾਂ ਕਹਿੰਦਾ ਸਾਰੇ Punjab ਦੀ ਯੂਥ ਛੱਡੋ, ਪੂਰੇ ਮਤਲਬ ਹਿੰਦੁਸਤਾਨ ਦੀ ਯੂਥ ਨੂੰ ਇਕੱਠੇ ਹੋ ਕੇ ਇੱਕ ਚੰਗੇ ਰਾਹ ਤੇ ਕਿ ਆਪਣੇ ਹਿੰਦੁਸਤਾਨ ਨੂੰ ਵਧੀਆ ਕਰੇ, ਕਿਉਂਕਿ ਅਸੀਂ ਬਹੁਤ ਪਿੱਛੇ ਹੋ ਚੁੱਕੇ ਨੇ। ਜੋ ਸੈਂਟਰ ਦੀ ਸਰਕਾਰ ਦੇ ਕਾਰਨ ਅਸੀਂ ਬਹੁਤ ਜ਼ਿਆਦਾ ਪਿੱਛੇ ਹੋ ਚੁੱਕੇ ਨੇ। 2014 ਤੋਂ ਪਹਿਲਾਂ ਤੋਂ ਕਿੰਨੇ ਥੱਲੇ ਆ ਚੁੱਕੇ ਨੇ ਅਸੀਂ ਪਾਵਰਟੀ ਲਾਈਨ ਤੋਂ, ਤੁਹਾਨੂੰ ਪਤਾ ਹੀ ਆ ਬੇਰੁਜ਼ਗਾਰੀ ਕਿੰਨੀ ਆ, ਸਭ ਕੁਝ ਆ। ਉਹ ਸਭ ਆਪਾਂ ਇਕੱਠੇ ਹੋਵਾਂਗੇ ਤਾਂ ਅਸੀਂ ਕੁਛ ਨਾ ਕੁਛ ਕੋਈ ਆਪਾਂ ਇੱਕ ਦੇਸ਼ ਲਈ ਕਿਆ ਆਪਣੇ ਸਮਾਜ ਲਈ, ਮਤਲਬ ਅਸੀਂ ਨਹੀਂ ਧਰਤੀ ਤੇ ਅਸੀਂ ਆਏ ਆ ਭਾਜੀ, ਕਿਸੇ ਵਾਸਤੇ ਕੋਈ ਪੁੰਨ ਕਰਨ ਆਏ ਆ। ਐ ਨਹੀਂ ਹੈ ਕਿ ਅਸੀਂ ਰੋਟੀ ਪਾਣੀ ਖਾਈ, ਸੁੱਤੇ ਪਏ, ਆਪਣੇ ਕੰਮ ਕਰੇ, ਘਰਦਿਆਂ ਨੂੰ ਲੈ ਲਿਆ। ਅਸੀਂ ਕੁਛ ਨਾ ਕੁਛ ਕਰਨ ਵਾਸਤੇ ਆਏ ਆ, ਉਹ ਕਰੀਏ ਅਸੀਂ ਸਾਰਿਆਂ ਨੂੰ ਵਾਸਤੇ। ਆਹੀ ਧੰਨਵਾਦ ਆ ਬਸ।
ਤਾਂ ਵੱਡੀ ਗਿਣਤੀ 'ਚ ਅੱਜ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਕਰੀਬ 40 ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ। ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ 'ਚ ਇਹ ਲੋਕ ਸ਼ਾਮਲ ਹੋਏ ਨੇ। ਤਾਂ ਬੀਬੀ ਰਮਨਪ੍ਰੀਤ ਕੌਰ ਕੁੰਬੜਾ ਜੋ ਕਿ ਐਮਸੀ ਨੇ, ਉਹਨਾਂ ਨੇ ਇਹਨਾਂ ਲੋਕਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ। ਤਾਂ ਵੱਡਾ ਬਲ ਹੈ ਜਿਹੜਾ ਮੋਹਾਲੀ ਦੇ ਵਿੱਚ ਮਿਲਦਾ ਨਜ਼ਰ ਆ ਰਿਹਾ ਹੈ। ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ 'ਚ ਇਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਕਾਂਗਰਸ ਨੂੰ ਛੱਡਿਆ ਇਹਨਾਂ ਨੇ, ਕਿਉਂਕਿ ਕਾਂਗਰਸ ਦੀਆਂ ਨੀਤੀਆਂ ਤੋਂ ਇਹ ਲੋਕ ਪਰੇਸ਼ਾਨ ਹੋ ਚੁੱਕੇ ਸੀ। ਇਹਨਾਂ ਲੋਕਾਂ ਨੇ ਬਿਆਨ ਵੀ ਦਿੱਤਾ ਕਿ ਅਸੀਂ ਕਾਂਗਰਸ ਪਾਰਟੀ ਜਾਂ ਹੋਰ ਜਿਹੜੀਆਂ ਪਾਰਟੀਆਂ ਤੋਂ ਇਹ ਆਏ ਨੇ ਦੁਖੀ ਹੋ ਚੁੱਕੇ ਸੀ, ਕਿਉਂਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਜੇਕਰ ਬਾਂਹ ਫੜੀ ਹੈ ਤਾਂ ਆਮ ਆਦਮੀ ਪਾਰਟੀ ਨੇ ਫੜੀ ਹੈ, ਪਾਰਟੀ ਨੇ ਕੰਮ ਕਰਵਾਏ ਨੇ। ਇਸੇ ਤੋਂ ਖੁਸ਼ ਹੋ ਕੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਕੈਮਰਾ ਪਰਸਨ ਮੁਹੰਮਦ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ ਮੋਹਾਲੀ।